ਬਿਨਾਂ ਮਹਾਰਾਜੇ ਰਣਜੀਤ ਸਿਉਂ ਦੇ ਹੋਰ ਪੱਲੇ ਸਾਡੇ ਭਲਾ ਕੀ ਰਿਹਾ ਏ? ਤੇ ਤੂੰ ਸਾਨੂੰ ਪੁੱਛਦਾ ਏਂ ਲਾਹੌਰ ਸਾਡਾ ਕੀ ਪਿਆ ਏ? ਇੱਕ ਹਿੱਸਾ ਪੰਜਾਬ ਦਾ ਤੇ ਖਾਲਸਾ ਰਾਜ ਉੱਥੇ, ਦੇਸ ਪੰਜਾਬ ਦਾ ਸਾਰਾ ਹੀ ਤਖਤੋ ਤਾਜ ਉੱਥੇ, ਨਾਲੇ ਖਾਲਸਾ ਫੌਜ ਦਾ ਕੱਲਾ ਕੱਲਾ ਜੀ ਪਿਆ ਏ, ਤੇ ਤੂੰ ਸਾਨੂੰ ਪੁੱਛਦਾ ਏਂ ਲਾਹੌਰ ਸਾਡਾ ਕੀ ਪਿਆ ਏ? ਮਹਾਰਾਣੀ ਜਿੰਦ ਕੌਰ ਦੀ ਚੀਸ ਉੱਥੇ, ਸਾਥੋਂ ਖੋਹ ਲਿਆ ਮਹਾਰਾਜਾ ਦਲੀਪ ਉੱਥੇ, ਤੇ ਨਨਕਾਣਾ ਸਾਹਿਬ ਦੀ ਕਰਨੀ ਦੀਦ ਉੱਥੇ। ਸਾਨੂੰ ਪਤਾ ਦੋ ਥਾਈਂ ਹੋ ਅਸੀਂ ਕੀ ਕੀ ਸਹਿਆ ਏ, ਤੇ ਤੂੰ ਸਾਨੂੰ ਪੁੱਛਦਾ ਏਂ ਲਾਹੌਰ ਸਾਡਾ ਕੀ ਪਿਆ ਏ? ਇੱਕੋ ਜਿਹੀ ਬੋਲੀ ਤੇ ਸਾਡੀ ਆ ਪੰਜਾਬੀ ਉੱਥੇ, ਦੁਨੀਆ ਨੇ ਜਾਣੀ ਸਾਡੀ ਆ ਨਵਾਬੀ ਉੱਥੇ, ਦਲੇਰੀ ਹਰੀ ਸਿੰਘ ਨਲੂਏ ਦੀ ਬੇਹਿਸਾਬੀ ਉੱਥੇ, ਜਿੱਥੇ ਸਾਡੇ ਆਪਣਿਆਂ ਦੇ ਖੂਨ ਦਾ ਮੀਂਹ ਪਿਆ ਏ, ਤੇ ਤੂੰ ਸਾਨੂੰ ਪੁੱਛਦਾ ਏਂ ਲਾਹੌਰ ਸਾਡਾ ਕੀ ਪਿਆ ਏ?